ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਉਮੀਦ ਕਰਦੇ ਹਾਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੇ ਇਸ ਵਲੋਗ ਵਿੱਚ ਸਰਦਾਰ ਹਰਵਿੰਦਰ ਸਿੰਘ ਜੀ ਤੇ ਇਹਨਾਂ ਦੇ ਧਰਮ ਪਤਨੀ ਮਨਪ੍ਰੀਤ ਕੌਰ ਜੀ ਵੱਲੋਂ ਆਪਣੀ ਪੁੱਤਰੀ ਬੱਚਾ ਜੈਸਮੀਨ ਕੌਰ, ਜਿਸ ਦੇ ਪਹਿਲੇ ਜਨਮ ਦਿਨ ਦੇ ਖੁਸ਼ੀ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਕਰਵਾਏ ਗਏ ਸਨ ਉਹਨਾਂ ਦੇ ਗ੍ਰਹਿ ਵਿਖੇ। ਸੋ ਇਹ ਪ੍ਰੋਗਰਾਮ ਚੱਲ ਰਹੇ ਨੇ ਜੀ, ਸੋ ਇਹਨਾਂ ਦੇ ਦਰਸ਼ਨ ਕਰਾਂਗੇ। ਨਾਲ ਹੀ ਰੋਜ਼ ਕਲੋਨੀ, ਜੋ ਕਿ ਆਫੀਸਰ ਕਲੋਨੀ ਦੇ ਨਾਲ ਹੀ ਹੈ, ਉੱਥੇ ਵੀ ਸਰਦਾਰ ਹਰਿੰਦਰ ਸਿੰਘ ਜੀ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਮਾਘ ਮਹੀਨੇ ਦੇ ਮਹਾਤਮ ਨੂੰ ਜਾਣਦਿਆਂ ਪ੍ਰਾਰੰਭ ਕਰਾਏ ਸਨ। ਉੱਥੇ ਮੈਂ ਆਰੰਭ ਕਰਨ ਲਈ ਪਹੁੰਚਿਆ ਸੀ ਤੇ ਨਾਲ ਹੀ ਬਾਬਾ ਜੀ ਦਲਬਾਰਾ ਸਿੰਘ ਭੁੱਲਰ ਆਏ ਨੇ, ਉਹਨਾਂ ਨੇ ਨਾਲ ਆਰੰਭ ਕੀਤੇ ਤੇ ਗੁਰਦੁਆਰਾ ਸਾਹਿਬ ਸੇਵਾ।
ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕੌਨੇ ਕਾਮ। ਪ੍ਰਾਨੀ ਰਾਮ ਨ ਚੇਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨ, ਪਰਤ ਤਾਹੇ ਜਮ ਫੰਦ। ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨ ਕੋਏ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਜਨਮ ਜਨਮ ਪਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵਹਿ ਬਾਸ। ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਫਤਿਓ, ਰਾਖ ਲਹਿਓ ਭਗਵਾਨ। ਬਾਲ ਜੁਆਨ ਅਰ ਬਿਰਦ ਪੁਨੈ, ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ
ਆ ਲੈ ਜਾ ਵੀਰੇ।
ਬਿਰਥਾ ਸਭ ਹੀ ਮਾਨ। ਕਰਨ
ਹੋਏ ਨਿਮਾਣੀ ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ, ਪੂਰੇ ਸਤਿਗੁਰ ਪਾਸ। ਨਿਮਾਣਿਆ ਗੁਰਬਾਣ ਹੈ, ਨਿਮਾਣਿਆ ਗੁਰਬਾਣ ਹੈ, ਸਤਿਗੁਰ ਕਰੇ ਸ਼ਾਬਾਸ, ਗੁਰ ਸਤਿਗੁਰ ਕਰੇ ਸ਼ਾਬਾਸ। ਓ ਗੁਰ ਸਲਾਹੇ ਨਾਨਕ ਓ ਗੁਰ ਸਲਾਹੇ ਨਾਨਕ ਮਿਲੇ ਹਰ ਪ੍ਰਭ ਪਾਸ, ਮਿਲੇ ਹਰ ਪ੍ਰਭ ਪਾਸ, ਮਿਲੇ ਹਰ ਪ੍ਰਭ ਪਾਸ, ਮਿਲੇ ਹਰ ਪ੍ਰਭ ਪਾਸ। ਹੋਏ ਨਿਮਾਣੀ ਕਹਿ ਪਵਾਂ, ਹੋਏ ਨਿਮਾਣੀ ਕਹਿ ਪਵਾਂ।
ਓ ਪੰਥ ਦਸਾਈ ਨਿਤ ਘੜੀ, ਕੋਈ ਪ੍ਰਭ ਦੱਸੇ ਤਿਨ ਜਾਉ। ਪ੍ਰਭ ਦੱਸੇ
ਤਿਨ ਜਾਉ।
ਜਿਨ ਮੇਰਾ ਪਿਆਰਾ ਰਾਵਿਆ, ਤਿਨ ਪੀਛੈ ਲਾਗ ਫਿਰਾਉ।
ਤਿਨ ਪੀਛੈ ਲਾਗ ਫਿਰਾਉ।
ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਣੈ ਕਾ ਚਾਉ।
ਕਰ ਮਿੰਨਤ ਕਰ ਜੋਦੜੀ,
ਮੈਂ ਪ੍ਰਭ ਮਿਲਣੈ ਕਾ ਚਾਉ।
ਹੋਏ ਨਿਮਾਣੀ ਤੈ ਪਵਾਂ, ਹੋਏ ਨਿਮਾਣੀ
ਤੈ ਪਵਾਂ।
ਸਤਿਗੁਰ ਨਦਰ ਕਰੇ,
ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ,
ਨਿਮਖ ਏਕ ਹਰ ਨਾਮ ਦੇ,
ਮੇਰਾ ਮਨ ਤਨ ਸੀਤਲ ਹੋਏ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਜਿਸ ਕੋ
ਪੂਰਬ ਲਿਖਿਆ,
ਤਿਨ ਸਤਿਗੁਰ ਚਰਨ ਗਏ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ,
ਲੱਖ ਖੁਸ਼ੀਆਂ ਪਾਤਸ਼ਾਹੀਆਂ।
ਜੇ ਸਤਿਗੁਰ ਨਦਰ ਕਰੇ।
ਸਭ ਦੋਖ ਪ੍ਰਾਪਤੇ ਜੇ ਆਵੈ ਇੱਕ ਹੱਥ, ਜੇ ਆਵੈ ਇੱਕ ਹੱਥ। ਜਨਮ ਪਦਾਰਥ ਸਫਲ ਹੈ, ਜੇ ਸੱਚਾ ਸ਼ਬਦ ਕਥ, ਜੇ ਸੱਚਾ ਸ਼ਬਦ ਕਥ। ਗੁਰ ਤੇ ਮਹਿਲ ਪ੍ਰਾਪਤੇ, ਗੁਰ ਤੇ ਮਹਿਲ ਪ੍ਰਾਪਤੇ, ਜਿਸ ਲਿਖਿਆ ਹੋਵੈ ਪਤ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ।
ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ, ਚੌਕੀਆਂ ਝੰਡੇ ਬੁੱਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਹਾਈ ਦਾਤਾਰ ਜੀ, ਸ੍ਰੀ ਨਨਕਾਣਾ ਸਾਹਿਬ ਜੀ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਪੰਥ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀਓ ਮਹਾਰਾਜ ਜੀ, ਆਪ ਜੀ ਨੇ ਆਪਣੀ ਅਪਾਰ ਕਿਰਪਾ ਦਰ ਘਰ ਦੇ ਪ੍ਰੀਤਵਾਨ ਸੇਵਕ ਸਰਦਾਰ ਹਰਵਿੰਦਰ ਸਿੰਘ ਮਨਪ੍ਰੀਤ ਕੌਰ ਜੀ ਤੇ ਕੀਤੀ। ਸਤਿਗੁਰੂ ਪਾਤਸ਼ਾਹ ਜੀ, ਆਪਣੇ ਦਰੋਂ ਘਰੋਂ ਆਪਣੇ ਸੇਵਕਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਖੁਸ਼ੀਆਂ ਬਖਸ਼ੀਆਂ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ। ਸਤਿਗੁਰੂ ਨਦਰ ਕਰੇ ਦੀ ਮਹਾਂਵਾਕਾਂ ਅਨੁਸਾਰ ਸੇਵਕਾਂ ਨੂੰ ਪਾਤਸ਼ਾਹ ਜੀ ਪੁੱਤਰੀ ਦੀ ਦਾਤ ਬਖਸ਼ੀ ਹੈ। ਆਪਣੀ ਬੱਚੀ ਪੁੱਤਰੀ ਬੱਚੀ ਬੀਬਾ ਸਵਰੀਨ ਕੌਰ, ਜਿਨ੍ਹਾਂ ਦੇ ਪਹਿਲੇ ਜਨਮਦਿਨ ਦੀ ਖੁਸ਼ੀ ਮਨਾਉਂਦੇ ਆ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਪ ਜੀ ਦੇ ਪਵਿੱਤਰ ਚਰਨ ਸੇਵਕਾਂ ਨੇ ਗ੍ਰਹਿ ਵਿਖੇ ਪਵਾਏ। ਪਰਸੋਂ ਦੇ ਰੋਜ਼ ਤੋਂ ਆਪ ਜੀ ਦੀ ਅਗੰਮੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਕਰਵਾਏ। ਸ਼ੁਕਰਾਨੇ ਵਜੋਂ ਸਤਿਗੁਰੂ ਪਾਤਸ਼ਾਹ ਜੀਓ ਪ੍ਰਾਰੰਭ ਕਰਵਾਏ ਗਏ ਸਨ। ਇਸ ਸਮੇਂ ਆਪ ਜੀ ਦੀ ਕਿਰਪਾ ਦੇ ਸਦਕਾ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਹਨ। ਬਾਣੀ ਆਦਿ ਤੋਂ ਮੱਧ, ਮੱਧ ਤੋਂ ਅੰਤ ਤੀਕ ਨਿਰਵਿਘਨਤਾ ਸਹਿਤ ਸਮਾਪਤੀਆਂ ਹੋਈਆਂ। ਉਪਰੰਤ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਸੁੰਦਰ ਮਾਲੇ ਭੇਟਾ ਕੀਤੇ ਇਲਾਹੀ।
ਸਰਦਾਰ ਹਰਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ ਜੋ ਨੇ ਆਪਣਾ ਸ਼੍ਰੀ ਅਖੰਡ ਪਾਠ ਸਾਹਿਬ ਹਰ ਸਾਲ ਦੀ ਤਰ੍ਹਾਂ ਉਹਨਾਂ ਨੇ ਮਾਘ ਮਹੀਨੇ ਦਾ ਮਹਾਤਮ ਜੋ ਹੈ ਜਾਣਦੇ ਹਾਂ, ਹਰ ਸਾਲ ਉਹ ਅਖੰਡ ਪਾਠ ਮਾਘ ਦੇ ਮਹੀਨੇ ਵਿੱਚ ਕਰਵਾਉਂਦੇ ਨੇ। ਸੋ ਅੱਜ ਮੈਂ ਤੇ ਭੁੱਲਰ ਬਾਬਾ ਜੀ ਪੁੱਜੇ ਹਾਂ ਅਖੰਡ ਪਾਠ ਸਾਹਿਬ ਆਰੰਭ ਕਰਨ ਦੇ ਲਈ। ਗੁਰਦੁਆਰਾ ਸਾਹਿਬ ਉੱਪਰ ਅੱਜ ਲੱਗੇ ਨੇ ਮਿਸਤਰੀ, ਕਿਉਂਕਿ ਸੇਵਾ ਚੱਲ ਰਹੀ ਹੈ। ਉੱਪਰ ਛੱਤ ਦੇ ਉੱਤੇ ਜੋ ਹੈ ਨਾ ਪਾਪੜੀ ਬਣ ਬਣ ਕੇ ਮਸਾਲੇ ਦੀ ਉਤਰੀ ਜਾ ਰਹੀ ਹੈ। ਸੋ ਇਸ ਕਰਕੇ ਉੱਪਰ ਆਇਆ ਸੀ। ਉੱਪਰੋਂ ਦੀ ਇਹ ਬਾਹਰ ਦਾ ਕੁਛ ਨਜ਼ਾਰਾ ਇਸ ਤਰ੍ਹਾਂ ਦੇ ਨਾਲ ਦਿਖਦਾ ਹੈ। ਇਹ ਸਾਹਮਣੇ ਪਾਰਕ ਹੈ, ਸ਼ਹੀਦ ਭਗਤ ਸਿੰਘ ਪਾਰਕ, ਤੇ ਨਾਲ ਰਾਜਗੁਰੂ ਸੁਖਦੇਵ ਦੀਆਂ ਮੂਰਤੀਆਂ ਲੱਗੀਆਂ। ਤੇ ਨਾਲ ਹੀ ਸ਼ਾਮ ਦਾ ਤਕਰੀਬਨ ਟਾਈਮ ਹੈ, ਦੁਪਹਿਰ ਟਾਈਮ ਸ਼ਾਮ ਦਾ 3, 4, 3:30, 4 ਵਜੇ ਦਾ। ਤੇ ਲੋਕੀ ਬੈਠੇ ਨੇ, ਕੋਈ ਐਕਸਰਸਾਈਜ਼ ਕਰ ਰਿਹਾ, ਕੁਛ ਵਰਜਿਸ਼ ਕਰ ਰਹੇ ਨੇ, ਕੋਈ ਬੈਠੇ ਗੱਲਾਂ ਗੱਪਾਂ ਮਾਰ ਰਹੇ ਨੇ। ਤੇ ਇੱਧਰ ਚੱਲ ਰਿਹਾ ਕੰਮ, ਇੱਕ ਤਾਂ ਟੈਂਕੀ ਬਣਾ ਰਹੇ ਆ ਛੋਟੀ ਜਿਹੀ ਹੋਦੀ ਚਾਦਰਾਂ ਧੋਣ ਵਾਸਤੇ, ਕਿਉਂਕਿ ਤੁਸੀਂ ਆਪ ਜੀ ਦੇਖਦੇ ਹੀ ਹੋ ਹਰ ਵਾਰ ਵੀ ਜਦੋਂ ਚਾਦਰਾਂ ਧੋਂਦੇ ਹਾਂ ਤੇ ਉਹਦੇ ਵਾਸਤੇ ਪਤੀਲੇ, ਟੱਬ, ਬਰਤਨ ਬਹੁਤ ਸਾਰੇ ਇਕੱਠੇ ਕਰਨੇ ਪੈਂਦੇ ਆ। ਸੋ ਚਾਦਰਾਂ ਭਿਉਣ ਵਾਸਤੇ ਇੱਕ ਹੋਦੀ ਬਣਾ ਰਹੇ ਹਾਂ ਤੇ ਨਾਲ ਹੀ ਛੱਤ ਦੇ ਉੱਤੇ ਜਿਹੜਾ ਮਸਾਲਾ ਬਹੁਤ ਜ਼ਿਆਦਾ ਭੁਰ ਰਿਹਾ, ਜੋ ਘੋਲ ਪਾਇਆ ਸੀ ਉਹ ਭੁਰਨ ਲੱਗ ਗਿਆ, ਜਿਸ ਕਰਕੇ ਫਿਰ ਸਾਰੀ ਛੱਤ ਖਰਾਬ ਹੋ ਰਹੀ ਤੇ ਪਾਣੀ ਮਾਰ ਕਰਦਾ। ਇਹਦੇ ਲਈ ਫਿਰ ਹੁਣ ਸਾਰੀ ਛੱਤ ਸਾਫ਼ ਕਰਾ ਕੇ ਤੇ ਇਹਦੇ ਉੱਤੇ ਜੋ ਹੈ ਕੋਟਿੰਗ ਕਰਾਉਣੀ ਹੈ। ਸੋ ਸਰਦਾਰ ਹਾਕਮ ਸਿੰਘ ਜਿਹੜੇ ਸਾਡੇ ਠੇਕੇਦਾਰ ਨੇ ਉਹ ਤੇ ਉਹਨਾਂ ਦੇ ਜਿਹੜੇ ਮਿਸਤਰੀ ਨੇ, ਲੇਬਰ ਹੈ ਉਹਨਾਂ ਦੀ, ਉਹ ਸਾਰੇ ਕੰਮ 'ਤੇ ਲੱਗੇ ਹੋਏ ਨੇ। ਠੇਕੇਦਾਰ ਜੀ ਦੇ ਬੰਦੇ ਆਏ ਹੋਏ ਨੇ ਤੇ ਇਸ ਤਰ੍ਹਾਂ ਦੇ ਨਾਲ ਗੁਰਦੁਆਰਾ ਸਾਹਿਬ ਜਿਹੜੀ ਹੁਣ ਸੇਵਾ ਹੈਗੀ ਆ ਉੱਪਰ ਛੱਤ ਦੇ ਉੱਤੇ ਉਹ ਕੰਮ ਚੱਲ ਰਿਹਾ। ਮਲਬਾ ਬਹੁਤ ਸਾਰਾ ਇਕੱਠਾ ਹੋਇਆ ਤੇ ਸਾਰੀ ਛੱਤ ਢੱਕ ਕੇ ਸਾਫ਼ ਕਰਕੇ ਤੇ ਉਸ ਤੋਂ ਉੱਪਰ ਫਿਰ ਜੋ ਹੈ ਕੋਟਿੰਗ, ਅੱਜ ਕੱਲ੍ਹ ਇਨੈਮਲ ਵਗੈਰਾ ਜੋ ਵੀ ਹੁੰਦਾ ਪੇਂਟ ਹੋਏਗਾ ਤੇ ਉਸ ਤੋਂ ਬਾਅਦ ਸਾਰੀ ਸਾਫ਼ ਸਫਾਈ ਹੋ ਕੇ, ਕਿਉਂਕਿ ਫਿਰ ਬਰਸਾਤਾਂ ਦੇ ਵਿੱਚ ਛੱਤ 'ਚ ਪਾਣੀ ਬਹੁਤ ਜ਼ਿਆਦਾ ਮਰਦਾ ਤੇ ਇਸ ਲਈ ਇਹ ਸਾਰੀ ਛੱਤ ਦੀ ਸੇਵਾ ਚੱਲ ਰਹੀ ਹੈ ਜੀ। ਸੋ ਨਾਲ ਹੀ ਮੈਂ ਬੇਨਤੀ ਕਰਦੇ ਹਾਂ ਤੇ ਚੁਪਹਿਰਾ ਸਾਹਿਬ ਵੀ ਆਪਣੇ ਜੋ ਨੇ ਉਹ 12 ਤਰੀਕ ਸੰਗਰਾਂਦ ਵਾਲੇ ਦਿਹਾੜੇ ਨੇ ਤੇ ਸਾਰਿਆਂ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। 11 ਤੋਂ 2 ਦਾ ਸਮਾਂ ਹੈ ਜੀ। ਵੈਸੇ ਤਾਂ ਸੰਗਰਾਂਦ ਵਾਲੇ ਦਿਨ ਪਾਠ 11 ਤੋਂ 1 ਹੁੰਦਾ, ਪਰ ਚੁਪਹਿਰਾ ਸਾਹਿਬ ਨੇ ਇਸ ਲਈ ਚੌਥਾ ਚੁਪਹਿਰਾ ਹੈ ਤੇ 11 ਤੋਂ ਲੈ ਕੇ 2 ਵਜੇ ਤੱਕ ਜਪਜੀ ਸਾਹਿਬ ਦੇ 5 ਪਾਠ, 2 ਚੌਪਈ ਸਾਹਿਬ ਦੇ, 1 ਸੁਖਮਨੀ ਸਾਹਿਬ ਜੀ ਦਾ ਪਾਠ, ਉਪਰੰਤ ਗੁਰੂ ਕਾ ਜੋ ਲੰਗਰ ਹੈ ਉਹ ਚੱਲੇਗਾ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸਮੇਂ ਅਨੁਸਾਰ ਪੁੱਜ ਕੇ ਗੁਰਬਾਣੀ ਜਾਪ ਕਰਕੇ ਲਾਹਾ ਲੈਣ ਦੀ ਕਿਰਪਾਲਤਾ ਕਰਨੀ ਜੀ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ।